ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬੁਢਾਪਾ ਪੈਨਸ਼ਨ, ਵਿਧਵਾ ਅਤੇ ਅਪੰਗਤਾ ਪੈਨਸ਼ਨ ਜਿਹੜੀ ਕਿ ਬਜ਼ੁਰਗਾਂ ਨੂੰ, ਠੀਕ ਹੈ, ਵਿਧਵਾਵਾਂ ਨੂੰ ਅਤੇ ਵਿਕਲਾਂਗ ਲੋਕਾਂ ਨੂੰ ਮਿਲਦੀ ਹੈ, ਇਸ ਦੇ ਨਾਲ ਹੀ ਇਹਨਾਂ ਦਾ ਗੁਜ਼ਾਰਾ ਹੁੰਦਾ ਹੈ। ਤਾਂ ਇਸ ਨੂੰ ਲੈ ਕੇ ਇੱਕ ਵੱਡੀ ਖਬਰ ਆ ਚੁੱਕੀ ਹੈ। ਜੇ ਤੁਸੀਂ ਵੀ ਇਹ ਖਬਰ ਨੂੰ ਜਾਣਨਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ ਕਰ ਦਿਓ। ਤਾਂ ਦੋਸਤੋ, ਤੁਹਾਨੂੰ ਪਤਾ ਹੈ ਕਿ ਬੁਢਾਪਾ ਪੈਨਸ਼ਨ ਹੈ ਜਿਹੜੀ ਹਰ ਮਹੀਨੇ ਮਿਲਦੀ ਹੈ। ਬੁਢਾਪਾ ਪੈਨਸ਼ਨ ਦੇ ਨਾਲ ਅੰਗਹੀਣ ਪੈਨਸ਼ਨ ਵੀ ਮਿਲਦੀ ਹੈ ਅਤੇ ਬੇਸਹਾਰਾ ਬੱਚਿਆਂ ਨੂੰ ਪੈਨਸ਼ਨ ਮਿਲਦੀ ਹੈ ਅਤੇ ਵਿਕਲਾਂਗ ਲੋਕ ਨੇ ਉਹਨਾਂ ਨੂੰ ਵੀ ਪੈਨਸ਼ਨ ਦਿੱਤੀ ਜਾਂਦੀ ਹੈ। ਤਾਂ ਇੱਕ ਵੱਡੀ ਖਬਰ ਨਿਕਲ ਕੇ ਆਈ ਹੈ ਕਿ ਜਿਹੜੀ ਹੁਣ ਇਹ ਪੈਨਸ਼ਨ ਹੈ, ਜਿਹੜੀ ਅੰਗਹੀਣ ਪੈਨਸ਼ਨ ਹੈ, ਤੁਸੀਂ ਦੇਖ ਸਕਦੇ ਹੋ ਅੰਗਹੀਣ ਪੈਨਸ਼ਨ ਹੁਣ ਛੇ ਹਜ਼ਾਰ ਰੁਪਏ ਤੱਕ ਹੋਣ ਜਾ ਰਹੀ ਹੈ। ਕਿਵੇਂ ਹੋਏਗੀ, ਕੀ ਕੁਝ ਕਰਨਾ ਪਏਗਾ, ਕਿਹੜੇ ਕਿਹੜੇ ਡਾਕੂਮੈਂਟ ਤੁਹਾਡੇ ਕੋਲ ਹੋਣੇ ਚਾਹੀਦੇ ਨੇ, ਇਹ ਤੁਹਾਨੂੰ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤਾਂ ਦੋਸਤੋ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤਾਂ ਜੋ ਅੱਗੇ ਤੋਂ ਆਉਣ ਵਾਲ ਹਰੇਕ ਆਉਣ ਵਾਲੀਆਂ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਤੇ ਤੁਸੀਂ ਵੀ ਹਰੇਕ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਤਾਂ ਦੋਸਤੋ, ਆਓ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਜਿਹੜੀ ਇਹ ਪੈਨਸ਼ਨ ਹੈ ਇਹ ਕਿਸ ਤਰੀਕੇ ਦੇ ਨਾਲ ਇਹਦੇ ਵਿੱਚ ਵਾਧਾ ਹੋਏਗਾ ਤੇ ਜਿਹੜੀ ਇਹ ਪੈਨਸ਼ਨ ਹੈ ਇਹ ਕਿਹਨਾਂ ਕਿਹਨਾਂ ਨੂੰ ਦਿੱਤੀ ਜਾਵੇਗੀ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਨਵੀਂ ਪੈਨਸ਼ਨ ਸਕੀਮ ਹੈ ਜਿਹੜੀ, ਇਸ ਦੇ ਬਾਰੇ ਗੱਲ ਕਰਾਂਗੇ ਤੇ ਆਪਾਂ ਅੰਗਹੀਣ ਵਿਧਵਾ ਅਤੇ ਬਜ਼ੁਰਗ ਲੋਕਾਂ ਦੇ ਲਈ ਇੱਕ ਨਵੀਂ ਸਰਕਾਰੀ ਪੈਨਸ਼ਨ ਸਕੀਮ ਸ਼ੁਰੂ ਹੋਈ ਹੈ। ਅੱਜ ਦੇ ਮਹਿੰਗੇ ਸਮੇਂ ਦੇ ਵਿੱਚ ਹਰ ਕੋਈ ਚਾਹੁੰਦਾ ਹੈ ਕਿ ਬੁਢਾਪੇ ਦੇ ਵਿੱਚ ਉਸ ਨੂੰ ਰੋਜੀ ਰੋਟੀ ਦੇ ਲਈ ਕਿਤੇ ਵੀ ਨਿਰਭਰ ਨਾ ਹੋਣਾ ਪਵੇ, ਖਾਸ ਕਰਕੇ ਉਹ ਵਰਗ ਜੋ ਆਰਥਿਕ ਪੱਖੋਂ ਕਮਜ਼ੋਰ ਹਨ, ਜਿਵੇਂ ਕਿ ਬਜ਼ੁਰਗ, ਵਿਧਵਾ ਅਤੇ ਅੰਗਹੀਣ ਲੋਕ। ਉਹਨਾਂ ਦੇ ਲਈ ਇਹ ਹੋਰ ਵੀ ਵੱਡੀ ਮੁਸ਼ਕਿਲ ਪੈਦਾ ਹੁੰਦੀ ਹੈ, ਕਿਉਂਕਿ ਮਹਿੰਗਾਈ ਦੇ ਦੌਰ ਦੇ ਵਿੱਚ ਇਹਨਾਂ ਲੋਕਾਂ ਦੇ ਲਈ ਇਹ ਤਿੰਨ, ਖਾਸ ਕਰਕੇ ਤਿੰਨ ਤਰ੍ਹਾਂ ਦੇ ਲੋਕ ਨੇ ਜਿਹੜੇ ਕਿ ਵਿਧਵਾ ਹੋ ਗਏ, ਬੇਸਹਾਰਾ ਹੋ ਗਏ, ਠੀਕ ਹੈ, ਬਜ਼ੁਰਗ ਹੋ ਗਏ ਅਤੇ ਵਿਕਲਾਂਗ ਹੋ ਗਏ। ਇਹ ਲੋਕ ਨੇ ਜਿਹੜੇ ਇਹਨਾਂ ਨੂੰ ਬਹੁਤ ਹੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਇਸ ਨੂੰ ਲੈ ਕੇ ਇੱਕ ਨਵੀਂ ਸਕੀਮ ਸ਼ੁਰੂ ਕੀਤੀ ਜਾ ਰਹੀ ਹੈ ਸਰਕਾਰ ਦੇ ਵੱਲੋਂ। ਤੁਹਾਨੂੰ ਦੱਸ ਦਈਏ ਦੋਸਤੋ, ਪੈਨਸ਼ਨ ਰਕਮ ਦੇ ਵਿੱਚ ਵਾਧਾ, ਸਭ ਤੋਂ ਪਹਿਲਾਂ ਆਪਾਂ ਇਹੀ ਗੱਲ ਕਰਾਂਗੇ। ਪਹਿਲਾਂ ਮਿਲਣ ਵਾਲੀ ਪੈਨਸ਼ਨ ਬਹੁਤ ਥੋੜ੍ਹੀ ਸੀ, ਜਿਸ ਦੇ ਨਾਲ ਮੂਲ ਜ਼ਰੂਰਤਾਂ ਵੀ ਪੂਰੀਆਂ ਨਹੀਂ ਹੋ ਸਕਦੀਆਂ ਹਨ। ਹੁਣ ਸਰਕਾਰ ਨੇ ਨਵਾਂ ਫੈਸਲਾ ਕੀਤਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਹਿਲਾਂ ਜਿਹੜੀ ਪੈਨਸ਼ਨ ਹੈ ਉਹ ਬਹੁਤ ਥੋੜ੍ਹੀ ਹੈ, ਪੰਦਰਾਂ ਕੁ ਸੌ ਰੁਪਏ ਮਿਲਦੀ ਹੈ ਪੈਨਸ਼ਨ, ਠੀਕ ਹੈ। ਇਸ ਨੂੰ ਹੁਣ ਵਧਾ ਕੇ ਕਿੰਨੀ ਕੀਤੀ ਜਾਵੇਗੀ ਤੁਹਾਨੂੰ ਦੱਸਾਂਗੇ। ਅਤੇ ਉਹ ਉਸ ਜਿਹੜੀ ਪੈਨਸ਼ਨ ਮਿਲਦੀ ਸੀ ਉਹਦੇ ਨਾਲ ਜਿਹੜਾ ਗੁਜ਼ਾਰਾ ਹੈ ਉਹ ਬਹੁਤ ਮੁਸ਼ਕਿਲ ਹੋ ਰਿਹਾ ਹੈ। ਅਤੇ ਹੁਣ ਤੁਸੀਂ ਦੇਖ ਸਕਦੇ ਹੋ ਬਜ਼ੁਰਗਾਂ ਅਤੇ ਵਿਧਵਾਵਾਂ ਦੇ ਲਈ ਘੱਟੋ ਘੱਟ ਮਾਸਿਕ ਪੈਨਸ਼ਨ ਚਾਰ ਹਜ਼ਾਰ ਹੋਵੇਗੀ। ਅੰਗਹੀਣ ਵਿਕਲਾਂਗ ਲੋਕਾਂ ਦੇ ਲਈ ਇਹ ਰਕਮ ਛੇ ਹਜ਼ਾਰ ਤੋਂ ਦਸ ਹਜ਼ਾਰ ਤੱਕ ਹੋਵੇਗੀ। ਯਾਨੀ ਕਿ ਤੁਸੀਂ ਦੇਖ ਸਕਦੇ ਹੋ ਜਿਹੜੀ ਪੈਨਸ਼ਨ ਹੈ ਇਹ ਬਜ਼ੁਰਗਾਂ ਅਤੇ ਵਿਧਵਾਵਾਂ ਦੇ ਲਈ ਇਹ ਪੈਨਸ਼ਨ ਹੋ ਜਾਏਗੀ ਚਾਰ ਹਜ਼ਾਰ ਰੁਪਏ ਅਤੇ ਅੰਗਹੀਣ ਵਿਕਲਾਂਗ ਲੋਕਾਂ ਦੇ ਲਈ ਇਹ ਪੈਨਸ਼ਨ ਛੇ ਹਜ਼ਾਰ ਤੋਂ ਦਸ ਹਜ਼ਾਰ ਰੁਪਏ ਤੱਕ ਜਿਹੜੀ ਪੈਨਸ਼ਨ ਹੋ ਜਾਵੇਗੀ।
ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਇਹ ਸਿਰਫ ਪੈਸਾ ਨਹੀਂ ਹੈ, ਬਲਕਿ ਉਹਨਾਂ ਦੀ ਇੱਜ਼ਤ ਅਤੇ ਆਤਮ ਸਮਰੱਥਾ ਦੇ ਨਾਲ ਜੀਵਨ ਜੀਣ ਦਾ ਸਾਧਨ ਹੈ। ਸਹੀ ਗੱਲ ਹੈ ਦੋਸਤੋ, ਕਿਉਂਕਿ ਇਹ ਸਿਰਫ ਪੈਸਾ ਨਹੀਂ ਹੈ, ਮਦਦ ਮਿਲਦੀ ਹੈ ਬਹੁਤ ਵਧੀਆ ਅਤੇ ਜਿਹਦੇ ਨਾਲ ਬੰਦਾ ਸਿਰ ਉੱਚਾ ਕਰਕੇ ਚੱਲ ਸਕਦਾ ਵੀ ਕਿਸੇ ਕੋਲ ਮੰਗਣਾ ਨਹੀਂ ਪੈਂਦਾ। ਤਾਂ ਅੱਗੇ ਜੀ ਡਿਜੀਟਲ ਪ੍ਰਣਾਲੀ। ਹੁਣ ਮੇਨ ਗੱਲ ਹੈ ਡਿਜੀਟਲ ਪ੍ਰਣਾਲੀ, ਕਿਉਂ ਪਹਿਲਾਂ ਕੀ ਹੈ, ਆਫਲਾਈਨ ਸਾਰੇ ਕਾਗਜ਼ ਹੁੰਦੇ ਨੇ, ਕੋਈ ਗੜਬੜ ਹੋ ਗਿਆ, ਕੋਈ ਬਾਇਓਡਾਟਾ ਨਹੀਂ ਹੈ ਕਿਸੇ ਕੋਲ, ਤੁਹਾਡਾ ਇਹ ਕਾਗਜ਼ ਰਹਿ ਗਿਆ, ਉਹ ਰਹਿ ਗਿਆ। ਹੁਣ ਡਿਜੀਟਲ ਸਾਰਾ ਕੁਛ ਹੋ ਜਾਏਗਾ। ਕੋਈ ਯੋਗ ਲੋਕ ਨੇ ਉਹ ਇਸ ਪੈਨਸ਼ਨ ਦਾ ਲਾਭ ਉਠਾ ਸਕਣਗੇ, ਕੋਈ ਨਜਾਇਜ਼ ਲੋਕ ਇਸ ਪੈਨਸ਼ਨ ਦਾ ਲਾਭ ਨਹੀਂ ਉਠਾ ਸਕਣਗੇ। ਲਿਖਿਆ ਜੀ, ਹੁਣ ਪੈਨਸ਼ਨ ਸਕੀਮ ਦੇ ਲਈ ਸਮਾਜਿਕ ਸੁਰੱਖਿਆ ਵਿਭਾਗ ਦੀ ਵੈੱਬਸਾਈਟ ਰਾਹੀਂ ਹੀ ਅਰਜ਼ੀ ਦਿੱਤੀ ਜਾਵੇਗੀ। ਹੁਣ ਇਸ ਦੇ ਨਾਲ ਲੋਕਾਂ ਨੂੰ ਦਫ਼ਤਰਾਂ ਦੇ ਚੱਕਰ ਨਹੀਂ ਲਗਾਉਣੇ ਪੈਣਗੇ। ਜਿਹੜੀ ਇਹ ਪੈਨਸ਼ਨ ਹੈ, ਇਹ ਹੁਣ ਜਿਹੜੀ ਹੈ ਔਨਲਾਈਨ ਦਿੱਤੀ ਜਾਵੇਗੀ ਅਤੇ ਹੁਣ ਦਫ਼ਤਰਾਂ ਦੇ ਚੱਕਰ ਨਹੀਂ ਲਗਾਉਣੇ ਪੈਣਗੇ, ਕਿਉਂਕਿ ਦੋਸਤੋ ਡਿਜੀਟਲ ਹੋਣ ਦੇ ਨਾਲ ਇਹ ਹੋਏਗਾ ਕਿ ਤੁਸੀਂ ਘਰੇ ਬੈਠੇ ਵੀ ਜਿਹੜਾ ਤੁਹਾਡਾ ਪੜ੍ਹਿਆ ਲਿਖਿਆ ਪੁੱਤ, ਠੀਕ ਹੈ, ਕੁੜੀ ਹੈ, ਉਸ ਨੂੰ ਵੀ ਕਹਿ ਸਕਦੇ ਕਿ ਔਨਲਾਈਨ ਸਾਡਾ ਇਹ ਫਾਰਮ ਭਰ ਦਿਓ। ਤੁਹਾਨੂੰ ਵਾਰ-ਵਾਰ ਦਫ਼ਤਰਾਂ ਦੇ ਚੱਕਰ ਨਹੀਂ ਕੱਟਣੇ ਪੈਣਗੇ। ਕੋਈ ਤੁਹਾਡਾ ਉੱਲੂ ਨਹੀਂ ਬਣਾ ਸਕਦਾ। ਕਈ ਵਾਰ ਕੀ ਹੁੰਦਾ ਕਿ ਲੋਕ ਬੇਵਕੂਫ ਬਣਾਉਂਦੇ ਨੇ ਕਿ ਤੁਹਾਡੇ ਇਹ ਕਾਗਜ਼ ਰਹਿ ਗਿਆ, ਤੁਹਾਡਾ ਉਹ ਰਹਿ ਗਿਆ, ਤੁਹਾਡਾ ਆਧਾਰ ਕਾਰਡ ਲੈ ਗਿਆ, ਲਿੰਕ ਨਹੀਂ ਹੈਗਾ, ਬੈਂਕ ਅਕਾਊਂਟ ਲਿੰਕ ਨਹੀਂ ਹੈਗਾ, ਕਰਕੇ ਉਹ ਪੈਸੇ ਮੰਜਣ ਦੇ ਮਾਰੇ ਤੁਹਾਡੇ ਕੋਲ ਦੁਕਾਨਾਂ ਵਾਲੇ ਇਹ ਸਾਰਾ ਕੁਛ ਝੰਜਟਬਾਜ਼ੀ ਪੈਦਾ ਕਰਦੇ ਨੇ। ਹੁਣ ਡਿਜੀਟਲ ਹੋ ਗਿਆ, ਤੁਸੀਂ ਆਪਣੇ ਘਰ ਬੈਠੇ ਹੀ ਸਾਰੀ ਸਟੇਟਸ ਜਾਣ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਤੁਹਾਡੀ ਪੈਨਸ਼ਨ ਸਟੇਟਸ ਹੈ ਜਿਹੜੀ ਉਹ ਓਕੇ ਹੈ ਜਾਂ ਨਹੀਂ ਹੈ। ਅਗਰ ਹੈ, ਕੋਈ ਦਿੱਕਤ ਆਈ ਹੈ, ਤਾਂ ਉਹ ਉਸਦੇ ਲਈ ਤੁਹਾਨੂੰ ਜਿਹੜਾ ਕੀ ਕੁਛ ਲਗਾਉਣਾ ਪਏਗਾ। ਮੰਨ ਲਓ ਕੇ ਵਾਈ ਸੀ ਨਹੀਂ ਹੈ ਤੁਹਾਡੀ, ਠੀਕ ਹੈ, ਅਤੇ ਉੱਥੇ ਸਾਰਾ ਕੁਛ ਲਿਖਿਆ ਹੋਏਗਾ ਕਿ ਤੁਹਾਡਾ ਆਧਾਰ ਕਾਰਡ ਜਿਹੜਾ ਉਹ ਲਿੰਕ ਕਰਨਾ ਹੈ, ਤਾਂ ਤੁਸੀਂ ਘਰ ਬੈਠੇ ਹੀ ਕਰ ਸਕਦੇ ਹੋ। ਹੁਣ ਆਪਾਂ ਇਹਦੀ ਗੱਲ ਕਰੀਏ ਕਿ ਯੋਗਤਾ ਯੋਗਤਾ ਦੀਆਂ ਸ਼ਰਤਾਂ ਕੀ ਹੈ, ਜਿਹੜੇ ਲੋਕ ਪੈਨਸ਼ਨ ਲੈਣਾ ਚਾਹੁੰਦੇ ਨੇ ਉਹਨਾਂ ਦੇ ਵਾਸਤੇ ਯੋਗਤਾ ਕੀ ਹੋਣੀ ਚਾਹੀਦੀ ਹੈ, ਕੀ ਸ਼ਰਤਾਂ ਰੱਖੀਆਂ ਗਈਆਂ ਨੇ। ਅਤੇ ਅਰਜ਼ੀਕਰਤਾ ਜਿਹੜਾ ਆਪਣੇ ਰਾਜ ਦਾ ਸਥਾਈ ਨਿਵਾਸੀ ਹੋਣਾ ਚਾਹੀਦਾ ਹੈ, ਕਿਉਂਕਿ ਦੋਸਤੋ ਤੁਹਾਨੂੰ ਪਤਾ ਕਿ ਇਹ ਕੇਂਦਰ ਸਰਕਾਰ ਦੀ ਸਕੀਮ ਹੈ, ਠੀਕ ਹੈ, ਤਾਂ ਜਿਹੜੇ ਵੀ ਰਾਜ ਵਿੱਚ ਉਹ ਰਹਿੰਦਾ ਹੈ, ਠੀਕ ਹੈ, ਘੱਟੋ ਘੱਟ ਉਹਦੇ ਦੋ ਜਾਂ ਤਿੰਨ ਡਾਕੂਮੈਂਟ ਹੋਣੇ ਚਾਹੀਦੇ, ਜਿਵੇਂ ਕਿ ਇੱਕ ਆਧਾਰ ਕਾਰਡ ਹੋ ਗਿਆ, ਠੀਕ ਹੈ, ਆਧਾਰ ਕਾਰਡ ਹੋ ਗਿਆ, ਇੱਕ ਵੋਟਰ I D card ਹੋ ਗਿਆ ਅਤੇ ਇੱਕ ਰਾਸ਼ਨ ਕਾਰਡ ਹੋ ਗਿਆ। ਇਹ ਚੀਜ਼ਾਂ ਜਿਹੜੀਆਂ ਦੋ ਜਾਂ ਤਿੰਨ ਚੀਜ਼ਾਂ ਜਿਹੜੀਆਂ ਉਸੇ ਇੱਕੋ ਹੀ ਥਾਂ ਦੀਆਂ, ਇੱਕੋ ਹੀ ਐਡਰੈਸ ਦੀਆਂ ਹੋਣੀਆਂ ਚਾਹੀਦੀਆਂ, ਤਾਂ ਜੋ ਇਹ ਚੰਗੀ ਤਰ੍ਹਾਂ ਮੰਨਿਆ ਜਾਏਗਾ ਕਿ ਉਹ ਬੰਦਾ ਹੈ ਜਿਹੜਾ ਅਰਜ਼ੀ ਕਰਤਾ ਹੈ, ਆਪਣੇ ਰਾਜ ਦਾ ਸਥਾਈ ਨਿਵਾਸੀ ਹੈ। ਉਹ ਇੱਕ ਮੰਨ ਲਓ ਹੁਣ ਇਹ ਉਹਦੇ ਕੋਲ ਡਾਕੂਮੈਂਟ ਸਾਰੇ ਨੇ। ਕਈ ਵਾਰ ਕੀ ਹੁੰਦਾ ਕਿ ਆਪਾਂ ਜਿਵੇਂ ਹਰਿਆਣੇ 'ਚੋਂ ਆਏ ਹਾਂ, ਪੰਜਾਬ 'ਚ ਰਹਿਣਗੇ, ਪੰਜਾਬ ਤੋਂ ਰਾਜਸਥਾਨ ਚੱਲ ਗਏ, ਕਈ ਵਾਰ ਆਪਣੇ ਕੋਲ ਡਾਕੂਮੈਂਟ ਨਹੀਂ ਬਣੇ ਹੁੰਦੇ, ਤਾਂ ਸਰਕਾਰ ਨੂੰ ਇਹ ਲੱਗਦਾ ਕਿ ਇਹ ਬੰਦਾ ਹੈ ਉਰੇ ਦਾ ਨਹੀਂ ਹੈ ਪ੍ਰੋਪਰ। ਇਸ ਕਰਕੇ ਜਿੱਥੋਂ ਦੇ ਤੁਸੀਂ ਉਹ ਘੱਟੋ ਘੱਟ ਉੱਥੋਂ ਦੇ ਤਿੰਨ ਜਾਂ ਤਿੰਨ ਤਾਂ ਤਕਰੀਬਨ ਚਾਹੀਦੇ ਚਾਹੀਦੇ ਨੇ ਤੁਹਾਨੂੰ ਡਾਕੂਮੈਂਟ। ਉਸ ਤੋਂ ਬਾਅਦ ਹੈ ਜੀ, ਗਰੀਬੀ ਰੇਖਾ ਹੇਠ ਹੋਣਾ ਚਾਹੀਦਾ ਹੈ ਪਰਿਵਾਰ ਪਰਿਵਾਰ ਯਾਨੀ ਕਿ ਬੀ ਪੀ ਐਲ ਹੋਣਾ ਚਾਹੀਦਾ ਹੈ, ਠੀਕ ਹੈ, ਤਾਂ ਹੀ ਇਹ ਸਕੀਮ ਤੁਸੀਂ ਲੈ ਸਕਦੇ ਹੋ। ਉਮਰ ਦੀ ਗੱਲ ਕਰੀਏ ਤਾਂ ਬਜ਼ੁਰਗਾਂ ਦੇ ਲਈ ਘੱਟੋ ਘੱਟ ਉਮਰ ਸੱਠ ਸਾਲ ਰੱਖੀ ਗਈ ਹੈ। ਵਿਧਵਾ ਅਤੇ ਅੰਗਹੀਣ ਲੋਕਾਂ ਦੇ ਲਈ ਸੰਬੰਧਿਤ ਸਰਟੀਫਿਕੇਟ ਲਾਜ਼ਮੀ, ਯਾਨੀ ਕਿ ਜਿਹੜੇ ਬਜ਼ੁਰਗ ਨੇ ਉਹਨਾਂ ਦੇ ਲਈ ਸੱਠ ਸਾਲ ਉਮਰ ਜ਼ਰੂਰੀ ਹੈ, ਉਹਨਾਂ ਨੂੰ ਪੈਨਸ਼ਨ ਲੱਗੇਗੀ, ਠੀਕ ਹੈ। ਅਤੇ ਵਿਧਵਾ ਅਤੇ ਅੰਗਹੀਣ ਲੋਕ ਨੇ ਉਹਨਾਂ ਉਹਨਾਂ ਦੇ ਨਾਲ ਸੰਬੰਧਿਤ ਸਰਟੀਫਿਕੇਟ ਉਹ ਹੁੰਦੇ ਨੇ, ਜਿਵੇਂ ਕਿ ਵਿਧਵਾ ਦੇ ਲਈ ਉਹ ਹੋ ਗਿਆ ਡੈਥ ਸਰਟੀਫਿਕੇਟ ਆਪਣੇ ਘਰ ਵਾਲੇ ਦਾ, ਅਤੇ ਅੰਗਹੀਣ ਲੋਕਾਂ ਦੇ ਲਈ ਸਰਟੀਫਿਕੇਟ ਹੋ ਗਿਆ, ਜਿਵੇਂ ਕਿ ਸੱਠ ਪਰਸੈਂਟ ਅਪੰਗਤਾ ਦਾ ਸਰਟੀਫਿਕੇਟ ਜਿਹੜਾ ਮੈਡੀਕਲ ਤੋਂ ਬਣਦਾ ਹੈ, ਆਪਣੇ ਸਰਕਾਰੀ ਹਸਪਤਾਲ ਤੋਂ ਬਣਦਾ ਹੈ, ਜਿਹੜਾ ਕਿ ਡਿਸਟ੍ਰਿਕਟ ਲੈਵਲ 'ਤੇ ਜਿਹੜਾ ਹਸਪਤਾਲ ਹੁੰਦਾ ਉੱਥੋਂ ਬਣਦਾ ਹੈ। ਤਾਂ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਜਿਹੜੇ ਡਾਕੂਮੈਂਟ ਨੇ, ਲੋੜੀਂਦੇ ਡਾਕੂਮੈਂਟ ਕਿਹੜੇ ਕਿਹੜੇ ਨੇ। ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਆਧਾਰ ਕਾਰਡ ਹੋ ਗਿਆ, ਰਾਸ਼ਨ ਕਾਰਡ ਹੋ ਗਿਆ, ਬੈਂਕ ਪਾਸਬੁੱਕ ਦੀ ਕਾਪੀ ਹੋ ਗਈ, ਜਨਮ ਪ੍ਰਮਾਣ ਪੱਤਰ ਹੋ ਗਿਆ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ, ਆਧਾਰ ਕਾਰਡ ਅਤੇ ਰਾਸ਼ਨ ਕਾਰਡ ਇਹ ਜ਼ਰੂਰੀ ਨੇ, ਠੀਕ ਹੈ। ਉਸ ਤੋਂ ਬਾਅਦ ਇਹ ਬੈਂਕ ਪਾਸਬੁੱਕ ਹੈ, ਜਿਹੜੀ ਖਾਤੇ ਦੀ ਪਾਸਬੁੱਕ ਹੈ, ਤੁਹਾਡੇ ਨਾਲ ਲੱਗੇਗੀ ਜਦੋਂ ਤੁਸੀਂ ਫਾਰਮ ਭਰੋਗੇ, ਠੀਕ ਹੈ, ਅਤੇ ਉਹਦੇ ਵਿੱਚ ਹੀ ਤੁਹਾਡੀ ਪੈਨਸ਼ਨ ਇਹ ਆਇਆ ਕਰੇਗੀ। ਜਨਮ ਪ੍ਰਮਾਣ ਪੱਤਰ ਅਗਰ ਤੁਹਾਡੇ ਕੋਲ ਹੈਗਾ ਤਾਂ ਬਹੁਤ ਵਧੀਆ, ਉਮਰ ਦੇ ਸਬੂਤ ਦੇ ਵੱਧਣ ਲਈ ਚਾਹੀਦਾ ਹੁੰਦਾ ਹੈ। ਅਗਰ ਇਹ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਮੈਡੀਕਲ ਕਰਾ ਕੇ ਵੀ ਆਪਣੀ ਉਮਰ ਦੱਸ ਸਕਦੇ ਹੋ ਕਿ ਮੈਡੀਕਲ ਦੇ ਹਿਸਾਬ ਨਾਲ ਸਾਡੀ ਇੰਨੀ ਉਮਰ ਬਣਦੀ ਹੈ, ਸਾਡੇ ਕੋਲ ਡਾਕੂਮੈਂਟ ਤਾਂ ਹੈ ਨਹੀਂ, ਪਰ ਜਿਹੜੀ ਆਧਾਰ ਕਾਰਡ 'ਤੇ ਹੈ ਉਹ ਵੀ ਸਹੀ ਹੈ ਸੱਠ ਸਾਲ, ਅਤੇ ਮੈਡੀਕਲ ਦੇ ਹਿਸਾਬ ਨਾਲ ਵੀ ਸਾਡੀ ਸੱਠ ਸਾਲ ਬਣਦੀ ਹੈ, ਤੁਸੀਂ ਦੇ ਸਕਦੇ ਹੋ ਜੇ ਤੁਹਾਨੂੰ ਕੋਈ ਤੇ ਦਿੱਕਤ ਆਉਂਦੀ ਹੈ। ਪਾਸਪੋਰਟ ਸਰ ਆਕਾਰ ਦੀ ਇੱਕ ਫੋਟੋ ਕਾਪੀ ਲੱਗੀ। ਤੁਸੀਂ ਸਾਰੇ ਜਾਣਦੇ ਹੋ ਕਿ ਇੱਕ ਪਾਸਪੋਰਟ ਆਕਾਰ ਦੀ ਇੱਕ ਫੋਟੋ ਕਾਪੀ ਹੁੰਦੀ ਹੈ, ਫੋਟੋ ਤੁਹਾਨੂੰ ਨਾਲ ਖਾਤੇ ਲਾਉਣੀ ਪੈਣੀ ਹੈ ਅਤੇ ਤਾਂ ਜੋ ਤੁਹਾਡੇ ਫਾਰਮ 'ਤੇ ਚਿਪ ਸਕੇ। ਉਸ ਤੋਂ ਬਾਅਦ ਬੈਂਕ ਦੇ ਨਾਲ ਆਧਾਰ ਕਾਰਡ ਤੁਹਾਡਾ ਜੁੜਿਆ ਹੋਣਾ ਚਾਹੀਦਾ, ਯਾਨੀ ਕਿ ਤੁਹਾਡਾ ਆਧਾਰ ਕਾਰਡ ਹੈ ਜਿਹੜਾ, ਠੀਕ ਹੈ, ਉਹ ਪਲੱਸ ਉਹ ਬੈਂਕ ਦੇ ਨਾਲ ਤੁਹਾਡਾ ਖਾਤਾ ਲਿੰਕ ਹੋਣਾ ਚਾਹੀਦਾ ਹੈ। ਮੁੱਖ ਫਾਇਦੇ ਦੀ ਗੱਲ ਕਰੀਏ, ਮੁੱਖ ਫਾਇਦੇ ਕੀ ਨੇ? ਹਰ ਮਹੀਨੇ ਨਿਸ਼ਚਿਤ ਆਮਦਨ ਮਿਲੇਗੀ ਤੁਹਾਨੂੰ, ਰੋਜ਼ਾਨਾ ਦੀਆਂ ਜ਼ਰੂਰਤਾਂ ਪੂਰੀਆਂ ਹੋ ਸਕਦੀਆਂ ਨੇ ਅਤੇ ਸਮੇਂ ਸਿਰ ਪੈਨਸ਼ਨ ਮਿਲਣੀ ਮਿਲੇਗੀ ਤੁਹਾਨੂੰ ਅਤੇ ਦੂਜਿਆਂ 'ਤੇ ਨਿਰਭਰ ਤੁਹਾਨੂੰ ਨਹੀਂ ਹੋਣਾ ਪਏਗਾ। ਇਹ ਕੁਝ ਖਾਸ ਗੱਲਾਂ ਸੀ ਇਹਦੀਆਂ ਕਿ ਜਿਸ ਤਰੀਕੇ ਦੇ ਨਾਲ ਤੁਹਾਨੂੰ ਚ ਪੈਨਸ਼ਨ ਮਿਲੇਗੀ। ਤੁਹਾਨੂੰ ਫਿਰ ਦੱਸਦੀ ਹਾਂ ਕਿ ਜਿਹੜੀ ਇਹ ਸੱਠ ਸਾਲ ਤੋਂ ਉੱਤੇ ਬਜ਼ੁਰਗ ਪੈਨਸ਼ਨ ਲੱਗੇਗੀ, ਠੀਕ ਹੈ, ਉਹਨਾਂ ਨੂੰ ਚਾਰ ਹਜ਼ਾਰ ਰੁਪਏ ਪੈਨਸ਼ਨ ਮਿਲੇਗੀ ਅਤੇ ਜਿਹੜੇ ਕਿ ਵਿਧਵਾ, ਠੀਕ ਹੈ, ਵਿਧਵਾ ਨੇ ਅਤੇ ਅਪੰਗ ਨੇ ਇਹ, ਠੀਕ ਹੈ, ਡਿਸੇਬਿਲਟੀ ਪਰਸਨ ਨੇ, ਉਹਨਾਂ ਨੂੰ ਛੇ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਤੱਕ ਪੈਨਸ਼ਨ ਸਰਕਾਰ ਦੇ ਵੱਲੋਂ ਦਿੱਤੀ ਜਾਏਗੀ। ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਪੈਨਸ਼ਨ ਹੈ, ਇਹ ਕੇਂਦਰ ਸਰਕਾਰ ਵੱਲੋਂ ਪੈਨਸ਼ਨ ਸਕੀਮ ਸ਼ੁਰੂ ਹੋਣ ਜਾ ਰਹੀ ਹੈ। ਇਹਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਹੈ, ਕੇਂਦਰ ਸਰਕਾਰ ਵੱਲੋਂ ਇਹ ਸਕੀਮ ਸ਼ੁਰੂ ਹੋਣ ਜਾ ਰਹੀ ਹੈ। ਦੋਸਤੋ, ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।